ਵੀ ਅਸੀਂ ਖਾਸ ਕਰਕੇ ਸੰਗ੍ਰਹਿਣੀ ਵਾਲੇ ਜਿੰਨੇ ਮਰੀਜ਼ ਹੁੰਦੇ ਆ, ਉਹਨਾਂ ਨੂੰ ਦਿੰਨੇ ਆ ਤੇ ਦੂਸਰਾ ਅਸੀਂ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦਿੰਨੇ ਆ। ਫਿਰ ਜਦੋਂ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ, ਬੇਲ ਗੁੱਦ ਦਾ ਸੀਜ਼ਨ ਸੀਗਾ। ਬੇਲ ਗੁੱਦ ਬੜੀ ਕਾਰੀਗਰ ਆ ਸੰਗ੍ਰਹਿਣੀ ਦੇ ਵਿੱਚ, ਜੇਕਰ ਕਿਸੇ ਨੂੰ ਸੰਗ੍ਰਹਿਣੀ ਹੋਵੇ।
ਤਿਆਰੀ ਹੈ, ਲਗਭਗ ਤਿਆਰੀ ਹੈ ਜੀ।
ਤਿਆਰੀ ਹੈਗੀ ਆ ਬੇਲਗੁੱਦ ਦੀ। ਤੁਸੀਂ ਬੇਲਗੁੱਦ ਪਾਓ, ਪਰ ਪੀਓ ਕਰੇ ਨਾ। ਹੁਣ ਪੰਗਾ ਕੀ ਆ, ਬੰਦਾ ਜਾ ਕੇ ਆਪਦੀ ਸਕੂਟੀ ਤੇ ਉਹਦੇ ਲਾ ਕੇ ਬਰਾਬਰ ਉਹਨੂੰ ਕਹਿੰਦਾ ਵੀ ਬਣਾ ਦੇ, ਉਹਨੇ ਤਾਂ ਘਰੋਂ ਮਿੱਠਾ ਰਲਾਈ ਬੈਠਾ, ਉਹ ਤਾਂ ਪ੍ਰੀ ਮਿਕਸ ਆ, ਪਤਾ ਨਹੀਂ ਕਿੰਨਾ ਪੁਰਾਣਾ, ਕਿੰਨਾ ਬੇਹਾ ਕੀ ਆ। ਤੁਸੀਂ ਘਰੇ ਬਣਾ ਕੇ ਪੀਓ ਗੂੰਦ ਕਤੀਰਾ, ਜਿਹੜੀ ਆਪਣੇ ਸਰੀਰ ਹੁਣ ਆਹ ਅੱਗੇ ਲੂਹ ਲੱਗਣੀ ਸ਼ੁਰੂ ਹੋ ਜਾਣੀ ਲੋਕਾਂ ਨੂੰ, ਪਿੱਤ ਪ੍ਰਵਰਤੀ ਬਹੁਤ ਜ਼ਿਆਦਾ ਵੱਧ ਜਾਣੀ ਹੈ, ਪਿੱਠ ਤੇ ਦਾਣੇ, ਧੱਫੜ, ਛਪਾਕੀ ਵਰਗੇ ਲੱਛਣ ਆਉਣ ਲਈ ਸ਼ੁਰੂ ਹੋ ਜਾਣੇ ਆ, ਚਮੜੀ ਦੇ ਰੋਗ ਸ਼ੁਰੂ ਹੋ ਜਾਣੇ। ਇਹ ਸਾਰੀਆਂ ਚੀਜ਼ਾਂ ਪੇਟ ਨਾਲ ਨੇ। ਤੁਸੀਂ ਪੇਟ ਦਾ ਖਿਆਲ ਰੱਖੋ। ਮੇਰੀ ਬੇਨਤੀ ਇਹੀ ਆ, ਪੇਟ ਸਾਫ਼, ਤੁਹਾਡਾ ਦਿਮਾਗ ਸਾਫ਼। ਜੇ ਦਿਮਾਗ ਸਾਫ਼, ਤੁਹਾਡੀ ਜ਼ਿੰਦਗੀ ਸਾਫ਼। ਸੋ ਜਿੱਥੇ ਤੁਸੀਂ ਪੇਟ ਖਰਾਬ ਕਰ ਲਿਆ, ਤੁਹਾਡਾ ਦਿਮਾਗ ਖਰਾਬ, ਦਿਮਾਗ ਖਰਾਬ, ਜ਼ਿੰਦਗੀ ਖਰਾਬ। ਸੋ ਪੇਟ ਦਾ ਖਿਆਲ ਰੱਖਣਾ ਬੜਾ ਜ਼ਰੂਰੀ ਹੈ।